ਨਾ ਪਾਣੀ ਪੀਣਾ ਮੁਸਲਮਾਨਾਂ ਨੇ, ਨਾ ਹਿੰਦੂਆਂ ਨੇ, ਇਹ ਤਾਂ ਸਾਂਝੀ ਚੀਜ਼ ਆ ਨਾ। ਇਹਦੇ ਉੱਤੇ ਤਾਂ ਇੱਕ ਸਾਂਝੀ ਆਲ ਪਾਰਟੀ ਮੀਟਿੰਗ ਹੋਣੀ ਚਾਹੀਦੀ ਆ। ਈਵਨ ਅਸੀਂ ਤਾਂ ਉੱਥੇ ਡਿਸਾਈਡ ਕੀਤਾ ਵੀ ਇਹ ਤਾਂ ਵਾਟਰ ਐਮਰਜੈਂਸੀ ਪੰਜਾਬ 'ਚ ਡਿਕਲੇਅਰ ਕਰਨੀ ਚਾਹੀਦੀ ਆ।
ਕਹਿੰਦੇ ਬੁੱਢਾ ਦਰਿਆ, ਕਹਿੰਦੇ ਸੀ ਸਾਡੇ ਬਜ਼ੁਰਗ ਉਹਦੇ ਚ ਨਹਾਉਂਦੇ ਰਹੇ ਨੇ। ਜਦੋਂ ਆਪਾਂ ਪਿੰਡਾਂ ਜਾਂਦੇ ਹਾਂ, ਸ਼ਹਿਰਾਂ ਦੇ ਨਾਲ ਲੱਗਦੇ, ਉਹ ਕਹਿੰਦੇ ਸੀ ਨਹਾਉਂਦੇ ਰਹੇ ਹਾਂ। ਹੁਣ ਬਿਲਕੁਲ ਗੰਦਾ ਨਾਲੇ ਦਾ ਰੂਪ ਧਾਰਨ ਚੁੱਕਿਆ। ਬਹੁਤ ਸਾਰੀਆਂ ਸਰਕਾਰਾਂ ਫੇਲ ਹੋ ਗਈਆਂ, ਸੰਤ ਸਮਾਜ ਫੇਲ ਹੋ ਗਿਆ। ਹੁਣ ਉਪਰਾਲਾ ਤੁਸੀਂ ਕਰਨ ਲੱਗੇ ਹੋ, ਟੀਚਾ ਤੁਹਾਡਾ ਕੀ ਹੈ, ਲੋਕ ਕੀ ਸੋਚਣ?
ਤਕਰੀਬਨ ਪਿਛਲੇ 25-30 ਸਾਲ ਪਹਿਲਾਂ ਸਾਡੇ ਬਜ਼ੁਰਗ, ਮੇਰੇ ਫਾਦਰ ਸਾਹਿਬ, ਮੇਰੇ ਜਿੰਨੇ ਰਿਸ਼ਤੇਦਾਰ, ਮਾਮੇ, ਚਾਚੇ, ਤਾਏ, ਸਾਰੇ ਇਸ ਦਰਿਆ ਦੇ ਵਿੱਚ ਨਹਾਉਂਦੇ ਰਹੇ ਆ। Not even ਨਹਾਉਂਦੇ ਰਹੇ ਆ, ਪਾਣੀ ਤੱਕ ਪੀਂਦੇ ਰਹੇ ਆ ਇਸ ਦਰਿਆ ਦਾ। ਪਰ ਅੱਜ ਦੇ ਅਜੋਕੇ ਸਮੇਂ ਵਿੱਚ ਇਹੋ ਜਿਹਾ ਕੀ ਹੋਇਆ ਕਿ ਇਸ ਦਰਿਆ ਦੇ ਕੋਲੋਂ ਲੰਘਣ ਲੱਗੇ ਵੀ ਨੱਕ ਬੰਦ ਕਰਨਾ ਪੈਂਦਾ, ਅੱਖਾਂ ਬੰਦ ਕਰਕੇ ਲੰਘਣਾ ਪੈਂਦਾ। ਜਿਹੜੀ ਇੰਡਸਟਰੀ ਪੂਰੇ ਵਿਸ਼ਵ ਪੱਧਰ ਦੇ ਉੱਤੇ ਬੈਨ ਆ, ਡਾਈਂਗ ਇੰਡਸਟਰੀ, ਚਮੜਾ ਰੰਗਣ ਵਾਲੀ ਇੰਡਸਟਰੀ, ਉੱਨ ਰੰਗਣ ਵਾਲੀ ਇੰਡਸਟਰੀ, ਉਹ ਲਿਆ ਕੇ ਇਹਨਾਂ ਨੇ ਬੁੱਢੇ ਦਰਿਆ ਦੇ ਕੰਢੇ ਲਾਤੀ, ਜਿਹਦੇ ਕਰਕੇ ਅੱਜ ਜਿਹੜਾ ਬੁੱਢਾ ਦਰਿਆ ਸੀਗਾ ਪਵਿੱਤਰ, ਉਹ ਅੱਜ ਕਾਲਾ ਦਰਿਆ ਬਣ ਕੇ ਰਹਿ ਗਿਆ।
ਪਰ ਜਿਹੜੀਆਂ ਸਾਡੀਆਂ ਸਰਕਾਰਾਂ ਨੇ ਸਮੇਂ ਦੀਆਂ, ਜਿਹੜੀ ਮਰਜ਼ੀ ਸਰਕਾਰ ਹੋਵੇ, ਜਿਹੜੀਆਂ ਪਿਛਲੀਆਂ ਸਰਕਾਰਾਂ ਗਈਆਂ ਨੇ, ਹੁਣ ਵਾਲੀ ਸਰਕਾਰ ਵੀ ਆ, ਉਹ ਹਜ਼ਾਰਾਂ ਕਰੋੜ ਰੁਪਈਆ ਕਹਿੰਦੇ ਅਸੀਂ ਖਰਚ ਕਰ ਦੇਣਾ। ਅਸੀਂ ਦੇਖਦੇ ਹਾਂ ਕਿ ਜਿਹੜਾ ਕੱਪੜਾ ਆਉਂਦਾ ਗੁਜਰਾਤ ਤੋਂ ਤੇ ਰੰਗਾਈ ਉਹਦੀ ਲੁਧਿਆਣਾ 'ਚ ਹੁੰਦੀ ਹੈ। ਤੁਸੀਂ ਵੀ ਸੋਚਿਆ ਹੋਣਾ, ਕਦੇ ਸਰਕਾਰਾਂ ਨੂੰ ਇਹ ਪਤਾ ਨਹੀਂ ਲੱਗਦਾ?
ਸਰਕਾਰਾਂ ਦੇ ਆਖੋਂ ਪਰੋਖੇ ਸਾਰਾ ਇਹ ਕੰਮ ਹੋ ਰਿਹਾ। ਜੇ ਆਪਾਂ ਕਹੀਏ ਸਰਕਾਰ ਨੂੰ ਕੁਝ ਨਹੀਂ ਪਤਾ, ਇਦਾਂ ਦਾ ਕੁਝ ਨਹੀਂ। ਜਿਹੜੇ ਲੁਧਿਆਣੇ ਤੋਂ ਮੈਂਬਰ ਰਾਜ ਸਭਾ ਬਣ ਕੇ ਗਏ ਆ, ਉਹਨਾਂ ਦੀਆਂ ਆਪਦੀਆਂ ਡਾਈਂਗ ਇੰਡਸਟਰੀਆਂ ਨੇ, ਉਹ ਕਿਵੇਂ ਰੋਕਣਗੇ ਇਸ ਚੀਜ਼ ਨੂੰ? ਜਿਹੜੇ ਵੱਡੇ ਵੱਡੇ ਰਾਜਨੀਤਿਕ ਲੋਕ ਨੇ, ਉਹਨਾਂ ਨੂੰ ਫੰਡ ਦਿੰਦੇ ਨੇ, ਸੋ ਇਹ ਕਿਵੇਂ ਰੋਕਣਗੇ ਇਸ ਚੀਜ਼ ਨੂੰ? ਇਹ ਤਾਂ ਹੁਣ ਸਰਕਾਰਾਂ ਸਰਕੂਰਾਂ ਤੋਂ ਆਪਾਂ ਨੂੰ ਉਮੀਦ ਛੱਡ ਕੇ ਆਪ ਮੁਹਾਰੇ ਲੱਗਣਾ ਪੈਣਾ, ਤਾਂ ਇਹ ਆਪਾਂ ਕੋਹੜ ਜਿਹੜਾ ਉਹ ਵੱਢ ਸਕਦੇ ਹਾਂ।
ਤੁਸੀਂ ਕਹਿੰਦੇ ਹੋ ਸਰਕਾਰਾਂ ਫੇਲ ਹੋ ਗਈਆਂ। ਤੁਸੀਂ 5, 7, 10, 20 ਕੁ ਨੌਜਵਾਨ ਹੋ ਜਿਹੜੇ ਸਮਾਜ ਸੇਵੀ ਵੀ ਕਹਿ ਸਕਦੇ ਹੋ, ਹਰ ਉੱਪਰ ਪੰਜਾਬ ਹਿੱਤ 'ਚ ਬੋਲਦੇ ਵੀ ਹੋ ਨਾ। ਤੁਹਾਡਾ ਕੀ ਟਾਰਗੇਟ ਹੈ, ਕੀ ਰੋਡ ਮੈਪ ਹੈ ਤੁਹਾਡਾ?
ਦੇਖੋ, ਰੋਡ ਮੈਪ ਤਾਂ ਬਾਈ ਪਹਿਲਾਂ ਤਾਂ ਆਪਾਂ ਨੂੰ ਜਿਹੜੀ ਗੰਭੀਰ ਸਮੱਸਿਆ ਉਹਦੇ ਬਾਰੇ ਸੋਚਣਾ ਪਊਗਾ। ਸਾਡੇ ਤਾਂ ਲੋਕ ਮਰੀ ਜਾਂਦੇ ਨੇ, ਸਾਡੇ ਤਾਂ ਜਵਾਕ ਮਰੀ ਜਾਂਦੇ ਨੇ। ਕਿੰਨੇ ਪਿੰਡਾਂ ਦੇ ਵਿੱਚ ਜਿਹੜੇ ਜਵਾਕ ਨੇ ਉਹ ਅਪਾਹਜ ਪੈਦਾ ਹੋ ਰਹੇ ਨੇ, ਮੈਂਟਲੀ ਰਿਟਾਰਡਡ ਪੈਦਾ ਹੋ ਰਹੇ ਨੇ, ਜਿਨ੍ਹਾਂ ਨੂੰ ਅੱਗੇ ਜਾ ਕੇ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤੁਸੀਂ ਸਮਝ ਸਕਦੇ ਹੋ ਬਾਈ, ਜਿਹੜੇ ਮਾਂ ਪਿਓ ਦਾ ਜਵਾਕ ਜਿਹੜਾ ਲੂਲਾ ਲੰਗੜਾ ਪੈਦਾ ਹੁੰਦਾ ਜਾਂ ਮਾਨਸਿਕ ਰੋਗੀ ਪੈਦਾ ਹੁੰਦਾ, ਉਹਦੇ ਲਈ ਸਾਰੀ ਜ਼ਿੰਦਗੀ ਕਿੰਨੀ ਤਣਾਅ ਭਰੀ ਰਹਿੰਦੀ ਹੈ। ਤੁਸੀਂ 15-16 ਨੌਜਵਾਨਾਂ ਦੀ ਗੱਲ ਕੀਤੀ, ਠੀਕ ਆ, ਅੱਜ ਸਾਡੀ ਗਿਣਤੀ ਘੱਟ ਹੋ ਸਕਦੀ ਆ, ਪਰ ਜਦੋਂ ਕਾਲੇ ਕਾਨੂੰਨਾਂ ਦੇ ਖਿਲਾਫ ਆਪਾਂ ਇੰਟਰਵਿਊ ਪਹਿਲਾਂ ਕੀਤੀਆਂ, ਉਦੋਂ ਆਪਾਂ ਦੇਖਦੇ ਸੀ ਨਾ ਵੀ ਤੁਸੀਂ ਤਾਂ ਕੁਝ ਕੁ ਇੱਕ ਲੋਕ ਹੋ, ਤੁਸੀਂ ਇਹਨੂੰ ਕਿਵੇਂ ਅੰਦੋਲਨ ਬਣਾਓਗੇ? ਵਿਸ਼ਵ ਪੱਧਰ ਦਾ ਅੰਦੋਲਨ ਬਣਾਇਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjab Prime TV ਦੇਖ ਰਹੇ ਹੋ। ਮਹਾਨਗਰ ਲੁਧਿਆਣਾ ਦਾ ਬੁੱਢਾ ਦਰਿਆ ਜਿਹੜਾ ਹੁਣ ਗੰਦੇ ਨਾਲੇ ਦਾ ਰੂਪ ਧਾਰਨ ਕਰ ਚੁੱਕਿਆ, ਜਿੱਥੇ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਕਈ ਸੌ ਕਰੋੜ ਰੁਪਇਆ, ਹਰ ਸਰਕਾਰ ਆਉਂਦੀ ਹੈ ਦਾਅਵਾ ਕਰਦੀ ਹੈ ਕਿ ਅਸੀਂ ਜਿਹੜਾ ਗੰਦਾ ਨਾਲਾ ਉਹਨੂੰ ਮੁੜ ਬੁੱਢੇ ਦਰਿਆ ਦੇ ਵਿੱਚ ਤਬਦੀਲ ਕਰਨਾ, ਉਹਦੇ ਉੱਤੇ ਖਰਚ ਹੁੰਦਾ। ਬਹੁਤ ਸਾਰੀਆਂ ਸਮਾਜ ਸੇਵੀ ਜਥੇਬੰਦੀਆਂ ਉਪਰਾਲਾ ਕਰਦੀਆਂ ਨੇ, ਬਹੁਤ ਸਾਰੇ ਸੰਤ ਸਮਾਜ ਦੇ ਆਗੂਆਂ ਨੇ ਵੀ ਉਪਰਾਲਾ ਕੀਤਾ। ਇੱਕ ਨੌਜਵਾਨ ਜਥੇਬੰਦੀ ਹੈ ਜਿਹੜੀ ਮੁੜ ਗੰਦੇ ਨਾਲੇ ਨੂੰ ਬੁੱਢਾ ਦਰਿਆ ਬਣਾਉਣ ਲਈ ਯਤਨ ਕਰ ਰਹੀ ਹੈ, ਸਤਲੁਜ ਨੂੰ ਸਾਫ਼ ਕਰਨ ਦੇ ਲਈ ਯਤਨ ਕਰ ਰਹੀ ਹੈ। ਸਾਡੇ ਨਾਲ Gurinderjit Punjabi ਨੇ ਉਸ ਨੌਜਵਾਨ ਸਭਾ ਦੇ ਮੈਂਬਰ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹਨਾਂ ਦੀ ਸੰਸਥਾ ਕਿਵੇਂ ਕੰਮ ਕਰ ਰਹੀ ਹੈ ਤੇ ਲੋਕ ਕੀ ਸੋਚਣ ਕਿ ਕਿੰਨੀ ਦੇਰ ਤੱਕ ਇਹਨਾਂ ਦੀ ਸੰਸਥਾ ਕਾਮਯਾਬ ਹੋ ਜਾਊਗੀ ਗੰਦੇ ਨਾਲੇ ਨੂੰ ਬੁੱਢੇ ਦਰਿਆ ਦੇ ਵਿੱਚ ਤਬਦੀਲ ਕਰਨ ਦੇ ਵਿੱਚ, ਜਿਹਦੇ ਵਿੱਚ ਬਹੁਤ ਸਾਰੇ ਸੰਤ ਸਮਾਜ ਤੇ ਬਹੁਤ ਸਾਰੇ ਸਮਾਜ ਸੇਵੀ, ਬਹੁਤ ਸਾਰੀਆਂ ਸਰਕਾਰਾਂ ਫੇਲ ਹੋ ਗਈਆਂ। ਬਾਈ ਜੀ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਰਵੀ ਬਾਈ ਧੰਨਵਾਦ ਤੁਹਾਡਾ, Punjab Prime TV ਦਾ ਵੀ ਧੰਨਵਾਦ, ਤੁਸੀਂ ਇਨੀਸ਼ੀਏਟ ਲਿਆ ਵੀ ਬਹੁਤ ਹੀ ਗੰਭੀਰ ਮਸਲਾ ਜਿਹਦੇ ਤੇ ਤਕਰੀਬਨ ਪੂਰਾ ਪੰਜਾਬ ਨਿਰਭਰ ਕਰਦਾ, ਉਸ ਸੰਬੰਧ ਵਿੱਚ ਆਪਾਂ ਗੱਲਬਾਤ ਕਰ ਲਈ। ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ।
ਬਾਈ ਜੀ, ਜਿਹੜਾ ਗੰਦਾ ਦਰਿਆ ਹੁਣ ਗੰਦਾ ਦਰਿਆ ਨਾਲਾ ਕਹਿ ਦਿੰਦੇ ਆ, ਕਦੇ ਬੁੱਢਾ ਦਰਿਆ ਕਹਿੰਦੇ ਸੀ, ਸਾਡੇ ਬਜ਼ੁਰਗ ਉਹਦੇ ਚ ਨਹਾਉਂਦੇ ਰਹੇ ਨੇ।
ਬਿਲਕੁਲ।
ਜਦੋਂ ਆਪਾਂ ਪਿੰਡਾਂ ਜਾਂਦੇ ਆ, ਸ਼ਹਿਰਾਂ ਦੇ ਨਾਲ ਲੱਗਦੇ, ਉਹ ਕਹਿੰਦੇ ਸੀ ਨਹਾਉਂਦੇ ਰਹੇ ਆ। ਹੁਣ ਬਿਲਕੁਲ ਗੰਦਾ ਨਾਲੇ ਦਾ ਰੂਪ ਧਾਰਨ ਚੁੱਕਿਆ। ਬਹੁਤ ਸਾਰੀਆਂ ਸਰਕਾਰਾਂ ਫੇਲ ਹੋ ਗਈਆਂ, ਸੰਤ ਸਮਾਜ ਫੇਲ ਹੋ ਗਿਆ। ਹੁਣ ਉਪਰਾਲਾ ਤੁਸੀਂ ਕਰਨ ਲੱਗੇ ਹੋ, ਟੀਚਾ ਤੁਹਾਡਾ ਕੀ ਹੈ, ਲੋਕ ਕੀ ਸੋਚਣ?
ਦੇਖੋ ਬਾਈ, ਬਾਹਲੀ ਪੁਰਾਣੀ ਗੱਲ ਨਾ ਕਰੀਏ ਆਪਾਂ, ਤਕਰੀਬਨ ਪਿਛਲੇ 25-30 ਸਾਲ ਪਹਿਲਾਂ ਸਾਡੇ ਬਜ਼ੁਰਗ, ਮੇਰੇ ਫਾਦਰ ਸਾਹਿਬ, ਮੇਰੇ ਜਿੰਨੇ ਰਿਸ਼ਤੇਦਾਰ, ਮਾਮੇ, ਚਾਚੇ, ਤਾਏ ਸਾਰੇ ਇਸ ਦਰਿਆ ਦੇ ਵਿੱਚ ਨਹਾਉਂਦੇ ਰਹੇ ਆ। Not even ਨਹਾਉਂਦੇ ਰਹੇ ਆ, ਪਾਣੀ ਤੱਕ ਪੀਂਦੇ ਰਹੇ ਆ ਇਸ ਦਰਿਆ ਦਾ। ਪਰ ਅੱਜ ਦੇ ਅਜੋਕੇ ਸਮੇਂ ਵਿੱਚ ਇਹੋ ਜਿਹਾ ਕੀ ਹੋਇਆ ਕਿ ਇਸ ਦਰਿਆ ਦੇ ਕੋਲੋਂ ਲੰਘਣ ਲੱਗੇ ਵੀ ਨੱਕ ਬੰਦ ਕਰਨਾ ਪੈਂਦਾ, ਅੱਖਾਂ ਬੰਦ ਕਰਕੇ ਲੰਘਣਾ ਪੈਂਦਾ। ਸੋ ਜੇ ਆਪਾਂ ਸਮੇਂ ਤੇ ਝਾਤ ਮਾਰੀਏ, ਇੱਕ ਇੰਡਸਟਰੀ ਦੇ ਨਾਂ ਤੇ ਪੰਜਾਬ ਨੂੰ ਤਬਾਹ ਕੀਤਾ ਗਿਆ। ਪਰ ਜਿਹੜੀ ਇੰਡਸਟਰੀ ਪੂਰੇ ਵਿਸ਼ਵ ਪੱਧਰ ਦੇ ਉੱਤੇ ਬੈਨ ਆ, ਡਾਈਂਗ ਇੰਡਸਟਰੀ, ਚਮੜਾ ਰੰਗਣ ਵਾਲੀ ਇੰਡਸਟਰੀ, ਉੱਨ ਰੰਗਣ ਵਾਲੀ ਇੰਡਸਟਰੀ, ਉਹ ਲਿਆ ਕੇ ਇਹਨਾਂ ਨੇ ਬੁੱਢੇ ਦਰਿਆ ਦੇ ਕੰਢੇ ਲਾਤੀ, ਜਿਹਦੇ ਕਰਕੇ ਅੱਜ ਜਿਹੜਾ ਬੁੱਢਾ ਦਰਿਆ ਸੀਗਾ ਪਵਿੱਤਰ, ਉਹ ਅੱਜ ਕਾਲਾ ਦਰਿਆ ਬਣ ਕੇ ਰਹਿ ਗਿਆ। ਇੱਕ ਪਾਸੇ ਤਾਂ ਪੰਜਾਬ 'ਚ ਚਿੱਟੇ ਦਾ ਹੀ ਮਾਰ ਆ, ਓਨਾ ਹੀ ਬਰਬਾਦੀ ਇਸ ਦਰਿਆ ਨੇ ਕਾਲੇ ਦੇ ਰੂਪ ਦੇ ਵਿੱਚ ਕੀਤੀ ਆ।
ਪਰ ਜਿਹੜੀਆਂ ਸਾਡੀਆਂ ਸਰਕਾਰਾਂ ਨੇ ਸਮੇਂ ਦੀਆਂ, ਜਿਹੜੀ ਮਰਜ਼ੀ ਸਰਕਾਰ ਹੋਵੇ, ਜਿਹੜੀਆਂ ਪਿਛਲੀਆਂ ਸਰਕਾਰਾਂ ਗਈਆਂ ਨੇ, ਹੁਣ ਵਾਲੀ ਸਰਕਾਰ ਵੀ ਆ, ਉਹ ਹਜ਼ਾਰਾਂ ਕਰੋੜ ਰੁਪਈਆ ਕਹਿੰਦੇ ਅਸੀਂ ਖਰਚ ਕਰ ਦੇਣਾ। ਅਸੀਂ ਦੇਖਦੇ ਹਾਂ ਕਿ ਜਿਹੜਾ ਕੱਪੜਾ ਆਉਂਦਾ ਗੁਜਰਾਤ ਤੋਂ ਤੇ ਰੰਗਾਈ ਉਹਦੀ ਲੁਧਿਆਣਾ 'ਚ ਹੁੰਦੀ ਹੈ। ਤੁਸੀਂ ਵੀ ਸੋਚਿਆ ਹੋਣਾ, ਕਦੇ ਸਰਕਾਰਾਂ ਨੂੰ ਇਹ ਪਤਾ ਨਹੀਂ ਲੱਗਦਾ?
ਨਹੀਂ ਬਾਈ, ਸਰਕਾਰ ਤਾਂ ਐਂ ਕਹਿੰਦੀ ਆ ਵੀ ਕੀੜੀ ਵੀ ਲੰਘਦੀ ਆ ਸਾਨੂੰ ਦਿਖਦੀ ਆ। ਸਰਕਾਰਾਂ ਦੇ ਅੱਖੋਂ ਪਰੋਖੇ ਸਾਰਾ ਇਹ ਕੰਮ ਹੋ ਰਿਹਾ। ਜੇ ਆਪਾਂ ਕਹੀਏ ਸਰਕਾਰ ਨੂੰ ਕੁਝ ਨਹੀਂ ਪਤਾ, ਇਦਾਂ ਦਾ ਕੁਝ ਨਹੀਂ। ਜਿਹੜੇ ਲੁਧਿਆਣੇ ਤੋਂ ਮੈਂਬਰ ਰਾਜ ਸਭਾ ਬਣ ਕੇ ਗਏ ਆ, ਉਹਨਾਂ ਦੀਆਂ ਆਪਦੀਆਂ ਡਾਈਂਗ ਇੰਡਸਟਰੀਆਂ ਨੇ, ਉਹ ਕਿਵੇਂ ਰੋਕਣਗੇ ਇਸ ਚੀਜ਼ ਨੂੰ? ਸੋ ਸਾਨੂੰ ਘੋਖ ਕਰਨ ਦੀ ਲੋੜ ਆ। ਇਹਦੇ ਪਿੱਛੇ ਵੱਡੇ ਰਾਜਨੀਤਿਕ ਘਰਾਣੇ, ਵੱਡੇ ਇੰਡਸਟਰੀਲਿਸਟ ਨੇ, ਜਿਹੜੇ ਆਉਂਦੇ ਸਮੇਂ ਜਿਹੜੇ ਵੱਡੇ ਵੱਡੇ ਰਾਜਨੀਤਿਕ ਲੋਕ ਨੇ ਉਹਨਾਂ ਨੂੰ ਫੰਡ ਦਿੰਦੇ ਨੇ। ਸੋ ਇਹ ਕਿਵੇਂ ਰੋਕਣਗੇ ਇਸ ਚੀਜ਼ ਨੂੰ? ਇਹ ਤਾਂ ਹੁਣ ਸਰਕਾਰਾਂ ਸਰਕੂਰਾਂ ਤੋਂ ਆਪਾਂ ਨੂੰ ਉਮੀਦ ਛੱਡ ਕੇ ਆਪ ਮੁਹਾਰੇ ਲੱਗਣਾ ਪੈਣਾ, ਤਾਂ ਇਹ ਆਪਾਂ ਕੋਹੜ ਜਿਹੜਾ ਉਹ ਵੱਢ ਸਕਦੇ ਹਾਂ।
ਤੁਸੀਂ ਕਹਿੰਦੇ ਹੋ ਸਰਕਾਰਾਂ ਫੇਲ ਹੋ ਗਈਆਂ। ਤੁਸੀਂ 5, 7, 10, 20 ਕੁ ਨੌਜਵਾਨ ਹੋ ਜਿਹੜੇ ਸਮਾਜ ਸੇਵੀ ਵੀ ਕਹਿ ਸਕਦੇ ਹੋ, ਹਰ ਉੱਪਰ ਪੰਜਾਬ ਹਿੱਤ 'ਚ ਬੋਲਦੇ ਵੀ ਹੋ ਨਾ, ਤੁਹਾਡਾ ਕੀ ਟਾਰਗੇਟ ਹੈ, ਕੀ ਰੋਡ ਮੈਪ ਹੈ ਤੁਹਾਡਾ?
ਦੇਖੋ, ਰੋਡ ਮੈਪ ਤਾਂ ਬਾਈ ਪਹਿਲਾਂ ਤਾਂ ਆਪਾਂ ਨੂੰ ਜਿਹੜੀ ਗੰਭੀਰ ਸਮੱਸਿਆ ਉਹਦੇ ਬਾਰੇ ਸੋਚਣਾ ਪਊਗਾ। ਸਾਡੇ ਤਾਂ ਲੋਕ ਮਰੀ ਜਾਂਦੇ ਨੇ, ਸਾਡੇ ਤਾਂ ਜਵਾਕ ਮਰੀ ਜਾਂਦੇ ਨੇ। ਕਿੰਨੇ ਪਿੰਡਾਂ ਦੇ ਵਿੱਚ ਜਿਹੜੇ ਜਵਾਕ ਨੇ ਉਹ ਅਪਾਹਜ ਪੈਦਾ ਹੋ ਰਹੇ ਨੇ, ਮੈਂਟਲੀ ਰਿਟਾਰਡ ਪੈਦਾ ਹੋ ਰਹੇ ਨੇ, ਜਿਨ੍ਹਾਂ ਨੂੰ ਅੱਗੇ ਜਾ ਕੇ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤੁਸੀਂ ਸਮਝ ਸਕਦੇ ਹੋ ਬਾਈ, ਜਿਹੜੇ ਮਾਂ ਪਿਓ ਦਾ ਜਵਾਕ ਜਿਹੜਾ ਲੂਲਾ ਲੰਗੜਾ ਪੈਦਾ ਹੁੰਦਾ ਜਾਂ ਮਾਨਸਿਕ ਰੋਗੀ ਪੈਦਾ ਹੁੰਦਾ, ਉਹਦੇ ਲਈ ਸਾਰੀ ਜ਼ਿੰਦਗੀ ਕਿੰਨੀ ਤਣਾਅ ਭਰੀ ਰਹਿੰਦੀ ਆ।
ਉਹ ਕਿਹਦੀ ਦੇਣ ਆ? ਉਹ ਕਾਲੇ ਪਾਣੀ ਦੀ ਦੇਣ ਆ। ਸਾਡੇ ਜਿਹੜੇ ਬੱਚਾ ਜੰਮਣ ਵਾਲੇ ਸ਼ੁਕਰਾਣੂ ਨੇ, ਇਹ ਪਾਣੀ ਦੀਆਂ ਸਬਜ਼ੀਆਂ ਖਾ ਕੇ, ਇਹ ਪਾਣੀ ਦੀਆਂ ਫਸਲਾਂ ਖਾ ਕੇ ਉਹ ਸਾਰੇ ਜਿਹੜੇ ਨੇ ਉਹ ਇਹੋ ਜਿਹੇ ਰੋਗੀ ਪੈਦਾ ਹੋ ਰਹੇ ਨੇ। ਸੋ ਬਹੁਤ ਗੰਭੀਰ ਮਸਲਾ। ਨਾ ਤਾਂ ਪਾਣੀ ਇਕੱਲੇ ਸਿੱਖਾਂ ਨੇ ਪੀਣਾ, ਨਾ ਪਾਣੀ ਪੀਣਾ ਮੁਸਲਮਾਨਾਂ ਨੇ, ਨਾ ਹਿੰਦੂਆਂ ਨੇ। ਇਹ ਤਾਂ ਸਾਂਝੀ ਚੀਜ਼ ਆ ਨਾ। ਇਹਦੇ ਉੱਤੇ ਤਾਂ ਇੱਕ ਸਾਂਝੀ ਆਲ ਪਾਰਟੀ ਮੀਟਿੰਗ ਹੋਣੀ ਚਾਹੀਦੀ ਆ। ਈਵਨ ਅਸੀਂ ਤਾਂ ਉੱਥੇ ਡਿਸਾਈਡ ਕੀਤਾ ਵੀ ਇਹਦੇ ਤਾਂ ਵਾਟਰ ਐਮਰਜੈਂਸੀ ਪੰਜਾਬ 'ਚ ਡਿਕਲੇਅਰ ਕਰਨੀ ਚਾਹੀਦੀ ਆ। ਅਸੀਂ ਪਹਿਲਾਂ ਮੁੱਦੇ ਦੀ ਗੰਭੀਰਤਾ ਨੂੰ ਦੇਖੀਏ ਤਾਂ ਸਹੀ, ਮੁੱਦਾ ਗੰਭੀਰ ਕਿੰਨਾ। ਇਹ ਮੁੱਦਾ ਤਾਂ ਸਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਤਬਾਹ ਕਰ ਰਿਹਾ ਵਾ। ਇਹ ਮੁੱਦਾ ਤਾਂ ਈਵਨ ਜਿਹੜਾ ਕੈਂਸਰ ਵੰਡ ਰਿਹਾ ਸਾਨੂੰ, ਤੁਸੀਂ ਜਾ ਕੇ ਦੇਖੋ, ਵਲੀਪੁਰ ਚਲ ਜਾਓ, ਹੰਬੜਾ ਚਲ ਜਾਓ, ਜਿੰਨਾ ਬੇਟ ਦਾ ਏਰੀਆ, ਪੂਰੇ ਬੇਟ ਦੇ ਏਰੀਏ ਦੇ ਵਿੱਚ ਜਿਹੜਾ ਵਾ ਇੱਕ ਘਰ ਛੱਡ ਕੇ ਕੈਂਸਰ ਆ, ਇੱਕ ਘਰ ਛੱਡ ਕੇ ਕਾਲਾ ਪੀਲੀਆ ਵਾ, ਲੋਕ ਵਿਕਲਾਂਗ ਪੈਦਾ ਹੋ ਰਹੇ ਨੇ। ਸੋ ਇਸ ਮੁੱਦੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਅਸੀਂ ਉਦੋਂ ਐਲਾਨ ਕੀਤਾ ਪਹਿਲਾਂ ਤਾਂ 15 ਅਗਸਤ ਨੂੰ ਇੱਕ ਵੱਡਾ ਜਿਹੜਾ ਮਾਰਚ ਆ। ਤੁਸੀਂ 15-16 ਨੌਜਵਾਨਾਂ ਦੀ ਗੱਲ ਕੀਤੀ, ਠੀਕ ਆ, ਅੱਜ ਸਾਡੀ ਗਿਣਤੀ ਘੱਟ ਹੋ ਸਕਦੀ ਆ, ਪਰ ਜਦੋਂ ਕਾਲੇ ਕਾਨੂੰਨਾਂ ਦੇ ਖਿਲਾਫ ਆਪਾਂ ਇੰਟਰਵਿਊ ਪਹਿਲਾਂ ਕੀਤੀਆਂ, ਉਦੋਂ ਆਪਾਂ ਦੇਖਦੇ ਸੀ ਨਾ ਵੀ ਤੁਸੀਂ ਤਾਂ ਕੁਝ ਕੁ ਇੱਕ ਲੋਕ ਹੋ, ਤੁਸੀਂ ਇਹਨੂੰ ਕਿਵੇਂ ਅੰਦੋਲਨ ਬਣਾਓਗੇ? ਵਿਸ਼ਵ ਪੱਧਰ ਦਾ ਅੰਦੋਲਨ ਬਣਾਇਆ। ਸੋ ਇਸ ਅੰਦੋਲਨ ਨੂੰ ਵੀ ਅਸੀਂ 15-16 ਜਣੇ ਲੱਗੇ ਜ਼ਰੂਰ ਆ, ਪਰ ਜਦੋਂ ਤੁਸੀਂ ਇਹਦਾ ਰਿਜ਼ਲਟ ਦੇਖੋਗੇ ਨਾ, ਇਹ ਅੰਦੋਲਨ ਪੂਰੇ ਵਿਸ਼ਵ ਪੱਧਰ ਦੇ ਉੱਤੇ ਮਸ਼ਹੂਰ ਹੋਊਗਾ ਤੇ ਇਸ ਵਿੱਚ ਅਸੀਂ ਜ਼ਰੂਰ ਕਾਮਯਾਬ ਹੋਵਾਂਗੇ।
ਤੁਸੀਂ ਬੜੀ ਵੱਡੀ ਗੱਲ ਇਹ ਕਰਤੀ ਕਿ ਜਿਹੜੇ ਗੰਦੇ ਨਾਲੇ ਦੇ ਨਾਲ ਸਬਜ਼ੀਆਂ ਲੱਗੀਆਂ ਹੋਈਆਂ, ਅਸੀਂ ਵੀ ਦੇਖੀਏ ਬਹੁਤ ਸਾਰੀਆਂ ਸਬਜ਼ੀਆਂ ਲੱਗੀਆਂ ਨਾ, ਗੰਦੇ ਨਾਲੇ ਦਾ ਪਾਣੀ ਪੈਂਦਾ।
ਬਿਲਕੁਲ
ਸਾਡਾ ਪੋਲਿਊਸ਼ਨ ਬੋਰਡ, ਸਾਡੀਆਂ ਸਰਕਾਰਾਂ ਉਹ ਕਰ ਕੀ ਰਹੀਆਂ ਨੇ? ਹੈਲਥ ਡਿਪਾਰਟਮੈਂਟ।
ਬਾਈ ਜੀ, ਵਾਟਰ ਪੋਲਿਊਸ਼ਨ ਬੋਰਡ ਜਾਂ ਜਿੰਨਾ ਪੰਜਾਬ ਦਾ ਪੋਲਿਊਸ਼ਨ ਬੋਰਡ ਆ, ਇਹਦੇ ਬਾਰੇ ਮੈਂ ਕੁਝ ਕਹਾਂ ਤੇ ਉਹ ਸਰਕਾਰੀ ਅਦਾਰੇ ਆ, ਸਭ ਨੂੰ ਪਤਾ। ਪੋਲਿਊਸ਼ਨ ਬੋਰਡ ਸਿਰਫ ਇੱਕ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲਾ ਕੰਮ ਕਰਦਾ। ਕੁਝ ਦਿਨ ਪਹਿਲਾਂ ਡਾਈਂਗ ਇੰਡਸਟਰੀ ਦੀਆਂ ਕੁਝ ਡਾਈਂਗਾਂ ਜਿਹੜੀਆਂ ਉਹਨਾਂ ਨੂੰ ਸੀਲ ਕਰ ਦਿੱਤਾ ਜਾਂਦਾ, ਤੇ ਜਦੋਂ ਮੋਟਾ ਚੰਦਾ ਚੜ ਜਾਂਦਾ, ਉਹੀ ਡਾਈਂਗ ਇੰਡਸਟਰੀ, ਉਹੀ ਫੈਕਟਰੀਆਂ, ਉਹੀ ਕੈਮੀਕਲ ਰਿਲੀਜ਼ ਕਰਨ ਵਾਲੀਆਂ ਫੈਕਟਰੀਆਂ ਦੁਬਾਰਾ ਖੁੱਲ ਜਾਂਦੀਆਂ। ਕਿਵੇਂ ਹੋ ਸਕਦਾ? ਉਹ ਵਾਟਰ ਜਿਹੜਾ ਟਰੀਟ ਕਰਕੇ ਵੀ ਆਪਾਂ ਬੁੱਢੇ ਨਾਲੇ ਦਾ ਪਾਣੀ ਜਿਹੜਾ ਵਾ ਜਾਂ ਫੈਕਟਰੀਆਂ ਦਾ ਪਾਣੀ ਆ, ਉਹ ਸਾਫ਼ ਪਾਣੀ 'ਚ ਨਹੀਂ ਪਾ ਸਕਦੇ, ਉਹ ਬਿਨਾਂ ਟਰੀਟ ਕੀਤੇ ਹੀ ਪਾਈ ਜਾਂਦੇ ਆ। ਮੈਂ ਨਾ ਤਬਾਹ ਹੋ ਗਿਆ ਯਾਰ ਪੰਜਾਬ, ਸ਼ਰਮ ਦੀ ਗੱਲ ਹੈ ਆਪਣੇ ਲਈ। ਲੋਕ ਉੱਠਦੇ ਹੀ ਨਹੀਂ। ਲੀਡਰਾਂ ਦੇ ਘਰਾਂ 'ਚ ਕੈਂਸਰ ਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਜਿਹੜੀ ਧਰਮ ਪਤਨੀ ਸੀ ਸਵਰਗਵਾਸੀ, ਉਹ ਕਿਵੇਂ ਪੂਰੇ ਹੋਏ ਨੇ ਦੱਸੋ ਖਾਣਾ?
ਸੁਰਿੰਦਰ ਕੌਰ ਬਾਦਲ ਕੈਂਸਰ ਨਾਲ।
ਸੁਰਿੰਦਰ ਕੌਰ ਬਾਦਲ ਕੈਂਸਰ ਨਾਲ ਪੂਰੇ ਹੋਏ ਨੇ ਨਾ। ਇਹਨਾਂ ਲੋਕਾਂ ਦੇ ਘਰਾਂ 'ਚ ਆਪ ਕੈਂਸਰ ਵੜਿਆ ਪਿਆ, ਇਹਨਾਂ ਨੂੰ ਹਜੇ ਨਹੀਂ ਸ਼ਰਮ ਆਉਂਦੀ। ਕਿਹੜਾ ਲੀਡਰ ਸਾਡੇ ਨਾਲ ਖੜਾ ਉਧਰ ਦੱਸੋ ਜਾ ਕੇ।
ਹਾਂ, ਤੁਸੀਂ ਗੱਲ ਕਰਦੇ ਹੋ ਜਿਹੜੇ ਲੀਡਰ ਨੇ, ਆਪਾਂ ਪਿਛਲੀ ਕਾਂਗਰਸ ਸਰਕਾਰ ਦੀ ਗੱਲ ਕਰੀਏ, ਜਦੋਂ ਉੱਧਰਲੇ ਵਿਧਾਇਕ ਹੁੰਦੇ ਸੀਗੇ ਉਹ ਦੀਵਾਲੀ ਤੋਂ ਮਹੀਨਾ ਕੁ ਪਹਿਲਾਂ ਲਲਕਾਰ ਮਾਰ ਦਿੰਦੇ, ਸਾਰੀਆਂ ਡੈਂਗਾਂ ਨੂੰ ਮੈਂ ਤਾਲੇ ਲਾਉਂਗਾ। ਜਿਹੜੇ ਹੁਣ ਵਾਲੇ ਵਿਧਾਇਕ ਨੇ ਉਹ ਗੰਦੇ ਨਾਲੇ ਦੀ ਜਿਹੜੀ ਵਿਧਾਨ ਸਭਾ ਦੀ ਕਮੇਟੀ ਉਹਦੇ ਚੇਅਰਪਰਸਨ ਨੇ, ਕਦੇ ਮਿਲੇ ਉਹਨਾਂ ਨੂੰ?
ਬਿਲਕੁਲ ਮਿਲ ਕੇ ਆਏ ਜੀ। ਜਿੱਦਣ ਅਸੀਂ ਬੁੱਢੇ ਨਾਲੇ ਤੇ ਆਹ ਸਾਰਾ ਮੀਟਿੰਗ ਰੱਖੀ ਸੀ ਵੀ ਇਹਦਾ ਅੱਗੇ ਆਪਾਂ ਕੀ ਕਰਨਾ ਆ, ਉਸ ਦਿਨ ਅਸੀਂ ਸਰਦਾਰ ਗਰੇਵਾਲ ਭੋਲੇ ਨੂੰ, ਬਾਈ ਨੂੰ ਮਿਲ ਕੇ ਆਏ ਆ ਤੇ ਉਹਨਾਂ ਨੂੰ ਕਹਿ ਕੇ ਆਏ ਆ ਵੀ ਤੁਹਾਡੇ ਕੋਲੇ 15 ਸਤੰਬਰ ਤੱਕ ਦਾ ਸਮਾਂ ਆ, ਜੇ ਤਾਂ 15 ਸਤੰਬਰ ਤੱਕ ਇਹਦਾ ਕੋਈ ਸੁਚੱਜਾ ਢੰਗ ਇਹਦਾ ਹੱਲ ਨਹੀਂ ਕਰਦੇ ਤੇ ਅਸੀਂ ਜੜੋਂ ਬੁੱਢੇ ਨਾਲੇ ਨੂੰ ਜਿਹੜਾ ਬੰਨ ਮਾਰਾਂਗੇ। ਤੇ ਤੁਸੀਂ ਦੇਖੋਗੇ ਜਿਵੇਂ ਅੰਦੋਲਨ ਦੇ ਵਿੱਚ ਲੋਕ ਗਏ ਸੀ ਨਾ, ਪੂਰਾ ਪੰਜਾਬ ਟਰਾਲੀਆਂ ਭਰ ਕੇ, ਟਰੈਕਟਰ ਭਰ ਭਰ ਕੇ ਆਊਗਾ। ਫਿਰ ਉਸ ਦਿਨ ਇਹ ਚਾਹੇ ਸਾਡੀ ਸਰਕਾਰ ਨੂੰ ਵੰਗਾਰ ਸਮਝ ਲਓ, ਚਾਹੇ ਬੇਨਤੀ ਸਮਝ ਲਓ, ਚਾਹੇ ਚੇਤਾਵਨੀ ਸਮਝ ਲਓ, ਸਾਡੇ ਕੋਲ ਬਾਈ ਹੱਲ ਹੀ ਕੋਈ ਨਹੀਂ। ਹੁਣ ਜਦੋਂ ਗੱਲ ਸਾਡੇ ਬੱਚਿਆਂ ਤੇ ਆ ਗਈ, ਸਾਡੀ ਮੌਤ ਤੇ ਆ ਗਈ ਗੱਲ, ਫਿਰ ਭਵਿੱਖ ਤੇ ਆ ਗਈ, ਅਸੀਂ ਕਰਾਂਗੇ ਕੀ ਦੱਸੋ ਤੁਸੀਂ ਸਾਨੂੰ?
ਭਵਿੱਖ ਤੇ ਆ ਗਈ।
ਕਿੰਨੇ ਸਾਲ ਹੋ ਗਏ, ਤਕਰੀਬਨ 9-10 ਸਾਲਾਂ ਦੇ ਇਸ ਕੰਮ ਦੇ ਉੱਤੇ ਲੱਗੇ ਹੋਏ ਹਾਂ ਅਸੀਂ। ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਜਿਹੜੇ ਇਸ ਸਰਕਾਰ 'ਚ ਸਪੀਕਰ ਨੇ, ਉਹ ਸਾਡੇ ਨਾਲ ਆ ਕੇ ਗੱਲਾਂ ਕਰਦੇ ਰਹੇ ਆ, ਮੈਂ ਸਾਫ਼ ਕਰੂੰ। ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਉਹ ਕਹਿੰਦੇ ਰਹੇ ਮੈਂ ਇਹੋ ਜਿਹਾ ਬਣਾਊਂ ਇਸ ਦਰਿਆ ਨੂੰ, ਮੈਂ ਨਹਾਊਂਗਾ। ਤੁਸੀਂ ਨਹਾਉਣਾ ਤਾਂ ਛੱਡ ਦਿਓ, ਆ ਕੇ ਖੜੋ ਤਾਂ ਸਹੀ। ਅੱਖਾਂ ਮੱਚਦੀਆਂ ਬਾਈ, 5 ਮਿੰਟ ਆਪਾਂ ਉੱਥੇ ਖੜ ਵੀ ਜਾਈਏ ਤੇ।
ਨਹੀਂ, ਜਦੋਂ ਕੈਪਟਨ ਸਰਕਾਰ 'ਚ ਟੈਕਸਟਾਈਲ ਇੰਡਸਟਰੀ ਲਾਉਣ ਦੀ ਗੱਲ ਤੁਰੀ ਸੀਗੀ ਸਤਲੁਜ ਦਰਿਆ ਦੇ ਨਾਲ, ਉਦੋਂ ਹਾਂ ਮੱਤੇਵਾੜਾ ਸਤਲੁਜ ਦੇ ਨਾਲ, ਉਦੋਂ ਮੁੱਖ ਮੰਤਰੀ ਵੀ ਆਏ ਸੀਗੇ ਤੇ ਆਪਣੇ ਖਹਿਰਾ ਸਾਹਿਬ ਸੁਖਪਾਲ ਖਹਿਰਾ ਵੀ ਆਏ ਸੀਗੇ, ਕੁਲਤਾਰ ਸੰਧਵਾਂ ਦੀ ਵੀ ਤੁਸੀਂ ਗੱਲ ਕੀਤੀ ਆ।
ਮੱਤੇਵਾੜਾ। ਬਿਲਕੁਲ ਜੀ।
ਇਹਨਾਂ ਸਾਰਿਆਂ ਲੀਡਰਾਂ ਨਾਲ ਤੁਸੀਂ ਗੱਲਬਾਤ ਕੀਤੀ ਕਿ ਨਹੀਂ ਵੀ ਉਦੋਂ ਤੁਸੀਂ ਆ ਜਾਂਦੇ ਸੀ ਬਾਈ?
ਦੇਖੋ, ਜਿਹੜੀ ਕੱਲ ਸਾਡੀ ਕੁਲਤਾਰ ਸਿੰਘ ਸੰਧਵਾਂ ਜੀ ਨਾਲ ਮੀਟਿੰਗ ਹੋਈ ਆ, ਆਸ਼ਵਾਸਨ ਸਾਨੂੰ ਜ਼ਰੂਰ ਦਿੱਤਾ ਗਿਆ ਕਿ ਅਸੀਂ ਟਰੀਟਮੈਂਟ ਪਲਾਂਟ ਲਾਵਾਂਗੇ। ਦੇਖੋ, ਪਹਿਲਾਂ ਤਾਂ ਆਪਾਂ ਨੂੰ ਇਹਦੀਆਂ ਟੈਕਨੀਕੈਲਿਟੀਜ਼ 'ਚ ਜਾਣਾ ਪਊਗਾ। ਤੁਸੀਂ ਕਿਸੇ ਵੀ ਤਰ੍ਹਾਂ ਦਾ ਟਰੀਟਡ ਵਾਟਰ ਜਿਹੜਾ ਉਹ ਸਾਫ਼ ਪਾਣੀ 'ਚ ਨਹੀਂ ਮਿਲਾ ਸਕਦੇ। ਪਹਿਲਾਂ ਤਾਂ ਇਹਨਾਂ ਨੇ ਬੁੱਢਾ ਦਰਿਆ ਪਲੀਤ ਕੀਤਾ, ਕਾਲਾ ਦਰਿਆ ਬਣਾਤਾ, ਤੇ ਹੁਣ ਕਾਲਾ ਦਰਿਆ ਅੱਜ ਸਤਲੁਜ 'ਚ ਪਾ ਰਿਹਾ। ਹੁਣ ਸਤਲੁਜ ਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲਾ ਸਮਾਂ ਤਾਂ ਛੱਡੋ, ਹੁਣ ਜਾ ਕੇ ਦੇਖ ਲਓ, ਸਤਲੁਜ ਦਾ ਪਾਣੀ ਜਿਹੜਾ ਮਾਰ ਕਰਦਾ ਫਾਜ਼ਿਲਕਾ, ਆਪਣਾ ਹਰੀਕੇ, ਫਰੀਦਕੋਟ, ਹਰੀਕੇ ਦੀਆਂ ਮੱਛੀਆਂ ਤੱਕ ਨੂੰ ਕੈਂਸਰ ਆ। ਜਿਹੜੇ ਲੋਕ ਮੱਛੀ ਖਾਣ ਜਾਂਦੇ ਨਾ ਵੀ ਆਓ ਸ਼ਾਮ ਨੂੰ ਚੱਲੀਏ ਜੀ ਆਪਾਂ ਹਰੀਕੇ ਮੱਛੀ ਖਾ ਕੇ ਆਈਏ, ਮੱਛੀਆਂ ਦੇ ਵਿੱਚ ਵੀ ਜਿਹੜੇ ਕੀਟਾਣੂ ਪਾਏ ਗਏ ਨੇ ਉਹ ਕੈਂਸਰ ਦੇ ਨੇ। ਸੋ ਅਸੀਂ ਕਿਵੇਂ ਪੰਜਾਬ ਨੂੰ ਬਚਾਵਾਂਗੇ?
ਹੁਣ ਤੁਹਾਡਾ ਅਗਲਾ ਟਿੱਚਾ ਕੀ ਹੋਊਗਾ? ਉਧਰ ਮੀਟਿੰਗ ਹੋਈ, ਉਹਦੇ ਵਿੱਚ ਕੀ ਵਿਚਾਰਾਂ ਹੋਈਆਂ, ਕਿਹੜੇ ਬੰਦੇ ਨੇ ਕਿਹੜੀ ਵਿਚਾਰ ਦਿੱਤੀ?
ਦੇਖੋ, ਜਿਹੜੀ ਮੀਟਿੰਗ ਆ, ਬੜੇ ਸੁਹਿਰਦ ਬੰਦੇ ਨੇ, ਜਡੌੜ ਸਾਹਿਬ ਨੇ, ਜਸਕੀਰਤ ਭਰਾ ਬਾਈ, ਵੱਡਾ ਭਰਾ ਲੱਖਾ ਸਿੰਘ ਸਿਧਾਣਾ ਆ, ਬਾਈ ਕਮਲਜੀਤ ਬਰਾੜ ਨੇ ਤੇ ਬਾਈ ਅਮਨਦੀਪ ਬੈਂਸ, ਬੜੇ ਇੰਟੈਲੈਕਚੁਅਲ ਬੰਦੇ ਨੇ ਜਿਹੜੇ ਕਰਨਲ ਸਾਹਿਬ ਨੇ ਨਾਲ, ਤੇ ਜਿੰਨੇ ਜਣਿਆਂ ਨੇ ਬਹਿ ਕੇ ਇਹੀ ਫੈਸਲਾ ਲਿਆ, ਬਹੁਤ ਹੋ ਗਿਆ ਮਿੰਨਤਾਂ ਤਰਲੇ, ਬਹੁਤ ਕੁਝ ਹੋ ਗਿਆ, ਹੁਣ ਤਾਂ ਸਰਕਾਰ ਨੂੰ ਸਿੱਧੀ ਚੇਤਾਵਨੀ, ਅਸੀਂ ਤਾਂ ਬੰਨ ਮਾਰਾਂਗੇ ਬਾਈ ਇਹਨੂੰ।
ਨਹੀਂ, ਜਦੋਂ ਤੁਸੀਂ ਕਿਹਾ ਅਸੀਂ ਗਰੇਵਾਲ ਭੋਲਾ ਜੀ ਨੂੰ ਮਿਲੇ, ਦਲਜੀਤ ਸਿੰਘ ਭੋਲਾ ਜਿਹੜੇ ਚੇਅਰਮੈਨ ਨੇ ਉਸ ਕਮੇਟੀ ਦੇ, ਉਹਨਾਂ ਦੇ ਇਲਾਕੇ 'ਚ ਤਾਂ ਸਭ ਤੋਂ ਵੱਧ ਡਾਈਂਗਾਂ ਨੇ।
ਬਿਲਕੁਲ,
ਕਾਕੋਵਾਲ ਚੜ੍ਹ ਜਾਓ, ਉਧਰ ਸ਼ਿਵਪੁਰੀ ਵੱਲ ਚੱਲ ਜਾਓ, ਤਾਜਪੁਰ ਰੋਡ ਚੱਲ ਜਾਓ, ਉਹਨਾਂ ਨੇ ਨਹੀਂ ਕਿਹਾ ਵੀ ਸਾਡੇ ਇਲਾਕੇ 'ਚ ਸਭ ਤੋਂ ਵੱਧ ਡਾਈਂਗਾਂ ਨੇ ਤੁਸੀਂ?
ਤਾਜਪੁਰ ਰੋਡ ਸਾਰੀ। ਭਾਈ ਅਸਲ 'ਚ ਹੁਣ ਇਹਦੇ ਬਾਰੇ ਬਿਹਤਰ ਤਾਂ ਭੋਲਾ ਜੀ ਦੱਸ ਸਕਦੇ ਆ ਤੁਹਾਨੂੰ। ਜਿਹੜੀ ਸਾਡੀ ਮੀਟਿੰਗ ਹੋਈ ਹੈ, ਸਾਨੂੰ ਤਾਂ ਆਸ਼ਵਾਸਨ ਦਿੱਤਾ ਗਿਆ ਵੀ ਹਾਂ ਅਸੀਂ ਕਰਾਂਗੇ ਜੀ, ਅਸੀਂ ਕਰਾਂਗੇ, ਤੇ ਕਰ ਰਹੇ ਹਾਂ, ਮੀਟਿੰਗ ਕਰ ਰਹੇ ਹਾਂ। ਪਰ ਇਸ ਟਾਈਮ ਸਾਡੀ ਗੁਜ਼ਾਰਿਸ਼ ਆ ਭਗਵੰਤ ਸਿੰਘ ਮਾਨ ਜੀ ਨੂੰ ਵੀ, ਭੋਲੇ ਨੂੰ ਵੀ, ਬਾਈ ਭੋਲੇ ਨੂੰ ਵੀ, ਹੁਣ ਤੁਹਾਡੇ ਕੋਲੇ ਵਕਤ ਆ, ਜਾਂ ਤਾਂ ਪੰਜਾਬ ਨਾਲ ਖੜ ਜਾਓ ਜਾਂ ਇਹਨਾਂ ਇੰਡਸਟਰੀ ਵਾਲਿਆਂ ਨਾਲ ਖੜ ਜਾਓ। ਆਪਾਂ ਨੂੰ ਕਿਨਾਰਾ ਤਾਂ ਬਾਈ ਕਰਨਾ ਹੀ ਪਊਗਾ ਨਾ। ਇੰਡਸਟਰੀ ਲਾਓ, ਜੰਮ ਕੇ ਲਾਓ, ਜਿੰਨੀ ਮਰਜ਼ੀ ਲਾਓ, ਪਰ ਜਿਹੜੀ ਇੰਡਸਟਰੀ ਪੂਰੇ ਵਿਸ਼ਵ ਪੱਧਰ ਦੇ ਉੱਤੇ ਬੈਨ ਆ, ਉਹ ਪੰਜਾਬ ਦੇ ਵਿੱਚ ਹੀ ਲਾਉਣੀ ਆ। ਅੱਗੇ ਪੰਜਾਬ ਕੋਲ ਕੀ ਆ? ਪਹਿਲਾਂ ਤਾਂ ਸਾਨੂੰ ਗ੍ਰੀਨ ਇਕਨੋਮੀ ਦੇ ਜਾਲ ਦੇ ਵਿੱਚ ਫਸਾਇਆ ਗਿਆ, ਪੰਜਾਬ ਦਾ ਪਾਣੀ ਜਿਹੜਾ ਉਹ ਪਲੀਤ ਕਰ ਦਿੱਤਾ ਗਿਆ, ਪੰਜਾਬ ਦਾ ਪਾਣੀ ਖਤਮ ਕਰ ਦਿੱਤਾ ਗਿਆ, ਤੇ ਹੁਣ ਜਿਹੜਾ ਇਹ ਨਵਾਂ ਸਾਨੂੰ ਜ਼ਹਿਰ ਵੰਡਿਆ ਜਾ ਰਿਹਾ।
ਨਹੀਂ, ਤੁਸੀਂ ਕਹਿੰਦੇ ਹੋ ਕਿ ਪੰਜਾਬ ਨਾਲ ਖੜ ਜਾਣ ਜਾਂ ਇੰਡਸਟਰੀਆਂ ਖੜ ਜਾਣ, ਤੁਸੀਂ ਨਾਲ ਕਹਿੰਦੇ ਹੋ ਕਿ ਉਹਨਾਂ ਦੇ ਰਾਜ ਸਭਾ ਮੈਂਬਰ ਦੀਆਂ ਆਪਣੀਆਂ ਇੰਡਸਟਰੀਆਂ ਨੇ, ਉਹ ਤਾਂ ਆਪਣੇ ਰਾਜ ਸਭਾ ਮੈਂਬਰ ਨਾਲ ਖੜਨਗੇ ਕਿ?
ਬਿਲਕੁਲ ਨਹੀਂ, ਇਹ ਤਾਂ ਹੁਣ ਇਹ ਤਾਂ ਸਰਕਾਰ ਨੇ ਤੈਅ ਕਰਨਾ ਨਾ, ਜੇ ਉਹਨਾਂ ਨੇ ਰਾਜ ਸਭਾ ਮੈਂਬਰ ਨਾਲ ਖੜਨਾ ਵਾ, ਪੰਜਾਬ ਦੇ ਲੋਕਾਂ ਨਾਲ ਵਿਦਰੋਹ ਕਮਾਉਣਾ, ਤੇ ਉਹਦਾ ਰਿਜ਼ਲਟ ਆਪਾਂ ਦੇਖਿਆ ਹੀ ਆ ਚੋਣਾਂ ਦੇ ਵਿੱਚ।
13-0 ਦੀ ਗੱਲ ਕਰਦੇ ਸੀ, ਅਗਲਾ ਏਕਾ ਉੱਡ ਗਿਆ। ਕਿਉਂ ਉੱਡਿਆ? ਹੁਣ ਭਗਵੰਤ ਸਿੰਘ ਮਾਨ ਦੇ ਹੱਥ ਡੋਰ ਆ ਵੀ ਜਿਹੜੇ ਤਿੰਨ ਬਚੇ ਨੇ ਉਹ ਵੀ ਉਠਾਉਣੇ ਨੇ, ਜ਼ੀਰੋ ਤੇ ਆਉਣਾ, ਕੀ ਕਰਨਾ ਹੈ?
ਇਹ ਸਾਡੇ ਨਾਲ Gurinderjit ਪੰਜਾਬੀ ਸੀਗੇ, ਜਿਹੜੇ ਕਹਿੰਦੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਗੰਦਾ ਨਾਲਾ ਸਤਲੁਜ ਦਰਿਆ, ਉਹਨੂੰ ਸਾਫ਼ ਕਰਨ ਦੇ ਲਈ ਵੱਡਾ ਸੰਘਰਸ਼ ਵਿੱਢਿਆ ਜਾਊਗਾ। ਜਿਵੇਂ ਕਿਸਾਨੀ ਅੰਦੋਲਨ ਚੱਲਿਆ ਸੀ, ਉਵੇਂ ਹੀ ਇਹ ਅੰਦੋਲਨ ਚੱਲੂ। ਜੇ ਸਰਕਾਰਾਂ ਨਾ ਸੁਧਰੀਆਂ, ਇੰਡਸਟਰੀਲਿਸਟਾਂ ਤੇ ਨਕੇਲ ਨਾ ਪਾਈ ਗਈ, ਤਾਂ ਪੱਕੇ ਤੌਰ ਤੇ ਬੁੱਢੇ ਦਰਿਆ, ਜਿਹਨੂੰ ਹੁਣ ਗੰਦਾ ਨਾਲਾ ਕਹਿੰਦੇ ਆ, ਉਹਨੂੰ ਬੰਨ ਲਾ ਦੇਣਗੇ। ਕੈਮਰਾਮੈਨ ਨਵਜੋਤ ਦੇ ਨਾਲ Punjab Primetv ਦੇ ਲਈ ਰਵੀ ਭਾਟੀਆ।